ਦਵਾਈ ਵੀ ਪਤਾ ਨਹੀਂ ਕਿੱਥੇ ਰੱਖ ਗਿਆ ਤੇ ਹੈਰੀ ਵੀ ਪਤਾ ਨਹੀਂ ਕਿੱਧਰ ਟੱਪ ਗਿਆ, ਸਵੇਰ ਦਾ ਨਿਕਲਿਆ, ਕੋਈ ਦੱਸ ਕੇ ਵੀ ਨਹੀਂ ਗਿਆ, ਰੋਟੀ ਪਾਣੀ ਵੀ ਨਹੀਂ ਖਾਧਾ ਅੱਜ ਤਾਂ ਉਹਨੇ। ਅੱਜ ਕੱਲ੍ਹ ਦੇ ਜਵਾਕ ਅਜੇ ਵੀ ਉਹਦੀ ਗੁੱਸਾ ਕਰ ਜਾਂਦੇ ਮਾੜੀ ਜਿਹੀ ਗੱਲ ਦਾ ਹੀ। ਤੇ ਕੱਲ੍ਹ ਦਾ ਵੀ ਉਹ ਚੁੱਪ ਚੁੱਪ ਜਿਹਾ ਹੀ ਫਿਰਦਾ ਗਾ, ਪਤਾ ਨਹੀਂ ਕੀ ਹੋ ਗਿਆ ਯਾਰ ਉਹਨੂੰ। ਜਾਂਦਾ ਹੋਇਆ ਤਾਂ ਬੜਾ ਕਹਿ ਕੇ ਗਿਆ ਸੀ ਬਾਡੇ ਤੇ ਜਾਣਾ। ਲੈ, ਆ ਹੀ ਗਿਆ। ਕਿੱਧਰ ਨਿਕਲਿਆ ਸੀ ਓਏ?
ਕੁਛ ਨਹੀਂ ਬਾਪੂ, ਇਹਦਾ ਇੱਥੇ ਲੱਗੇ ਪਏ ਸੀ ਯਾਰ।
ਆਹ ਹੱਥ ਤੇ ਕੀ ਵੱਜਣ ਵਾਲੇ?
ਆਹ ਤਾਂ ਕੁਛ ਨਹੀਂ, ਉਹ ਚਾਕੂ ਜਿਹਾ ਵੱਜਾ। ਕੰਮ ਤੇ ਗਿਆ ਸੀ ਮੈਂ ਤਾਂ।
ਕੰਮ ਤੇ? ਕੰਮ ਤੇ ਕੋਈ ਲੋੜ ਸੀਗੀ?
ਉਹ ਥੱਲੇ ਕੌਣ ਸੀਗਾ?
ਉਹ ਥੱਲੇ ਕਿਰਾਏਦਾਰ ਆ ਰੱਖੇ ਆ ਮੈਂ, ਥੱਲੇ ਤਾਂ ਕਿਰਾਏਦਾਰ ਸੀਗੇ।
ਕਿਰਾਏਦਾਰ?
ਕੁਛ ਨਹੀਂ ਬਾਪੂ, ਉਹ ਲੋਕ ਕਹਿੰਦੇ ਸੀਗੇ, ਕਹਿੰਦੇ ਇਹਦਾ ਬਾਪੂ ਹੈਗਾ ਉਹ ਵੀ ਆਪਦੇ ਪਿਓ ਦੇ ਸਿਰ ਤੇ ਹੀ ਐਸ਼ ਕੀਤੀ ਹੈ ਤੇ ਜਵਾਕ ਆ ਉਹ ਵੀ ਰਹੂਗਾ, ਕਹਿੰਦੇ ਇਹਨਾਂ ਦੇ ਤਾਂ ਹੀ ਰਹਿ ਜਾਣਗੇ। ਹੁਣ ਬਸ ਲੋਕਾਂ ਦੇ ਹੀ ਕਹਿਣਾ ਤਾਰਨਾ ਬਾਪੂ। ਚੱਲ ਪੁੱਤ, ਕੰਮ ਤਾਂ ਕਰਨਾ ਹੀ ਹੈ ਯਾਰ, ਇੱਕ ਨਾ ਇੱਕ ਦਿਨ ਸਭ ਨੇ ਕਰਨਾ ਗਾ, ਤੇ ਲੋਕਾਂ ਦਾ ਕਿਹੜਾ ਮੂੰਹ ਫੜ ਲਾਂਗੇ ਯਾਰ। ਕੋਈ ਨਹੀਂ, ਚੱਲ ਕੰਮ ਤਾਂ ਤੂੰ ਧਿਆਨ ਨਾਲ ਕਰਿਆ ਕਰ, ਕੋਈ ਨਾ ਹੱਥ ਤੇ ਮਰਾਈ ਫਿਰਦਾ ਗਾ। ਕੋਈ ਨਾ, ਕੰਮ ਤਾਂ ਕਰਨਾ ਹੀ ਕਰਨਾ। ਤੇ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਨਸ਼ੇ ਤੋਂ ਤੇ ਅੱਜ ਕੱਲ੍ਹ ਦੇ ਮੰਡੀਰ ਖਾਨੇ ਤੋਂ ਦੂਰ ਰਹੀਂ ਜਿੰਨਾ ਹੋ ਸਕੇ। ਕੋਈ ਨਾ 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 ਮੰਡੀਰ ਚ ਲੜੀਏ ਤੇ ਨਾ ਆਪਾਂ ਕੋਈ ਨਸ਼ੇ 'ਚ ਪੈਂਦੇ ਹਾਂ। ਤੂੰ ਆ ਤਾਂ ਟੈਨਸ਼ਨ ਫਰੀ ਹੋ ਜਾ, ਆਪਾਂ ਨਸ਼ੇ ਨੁਸ਼ੇ 'ਚ ਤਾਂ ਨਹੀਂ ਪੈਂਦੇ। ਨਾ ਤਾਂ ਮੈਂ ਨਸ਼ੇ 'ਚ ਤਾਂ ਜੇ ਨਸ਼ੇ 'ਚ ਪੈਣਾ ਫਿਰ ਤੂੰ ਘਰੇ ਹੀ ਬਹਿ ਜਾ, ਮੈਨੂੰ ਕੋਈ ਉਹ ਨਹੀਂ। ਨਾ ਨਾ ਨਾ, ਬਾਕੀ ਕੰਮ ਤਾਂ ਕਰਨਾ ਹੀ ਹੁੰਦਾ ਪੁੱਤ, ਕੋਈ ਨਾ। ਜਾਂ ਤੂੰ ਫਿਰ ਨਹਾ ਨੂਹ ਲਾ, ਨਾਲੇ ਤੇ ਰੋਟੀ ਪਾਣੀ ਖਾ ਲਾ, ਸਵੇਰ ਦਾ ਨਹੀਂ ਖਾਧਾ। ਕੋਈ ਨਾ, ਕੰਮ ਤਾਂ ਕਰਨਾ ਹੀ ਹੁੰਦਾ ਗਾ। ਨਾਲੇ ਫਿਰ ਆਪਾਂ ਉਹ ਵੀ ਜਾ ਮਿਲਣਾ ਫਿਰ ਬਾਪੂ। ਕਿ ਕਿਹਨੂੰ ਮਿਲਣਾ? ਤੇਰੇ ਨੂੰਹ ਨੂੰ। ਨੂੰਹ ਨੂੰ? ਸੱਚੀ ਵੀ ਹੈ? ਹਾਂ, ਚੌੜ ਕਰਦਾ ਤੂੰ ਤਾਂ ਸੀਰੀਅਸ ਹੋ ਜਾਣਾ। ਮਜ਼ਾਕ ਕਰਦਾ ਯਾਰ। ਜਾਓ ਭਰਾ, ਮੈਂ ਤਾਂ ਹੋਇਆ ਤਾਂ ਤੇਰੇ ਮਾਮੇ ਨੂੰ ਕਹਿਣ ਦੀ ਲੋੜ ਹੀ ਨਹੀਂ। ਚੱਲ ਕੋਈ ਨਾ, ਰੋਟੀ ਖਾ ਲਾ, ਪੈ ਜਾ। ਅੱਜ ਥੱਕਿਆ ਹੋਵੇਂਗਾ, ਅੱਜ ਦਾ ਕੰਮ ਦਾ ਕੱਲ੍ਹ ਵੀ ਜਾਣਾ। ਲੈ ਹੈਰੀ, ਰੋਟੀ ਖਾ ਲਾ। ਲਿਆ ਯਾਰ ਪਾਪਾ ਰੋਟੀ ਦੇ।
ਆ ਲੈ ਆਪਾਂ ਚੱਕ ਲਾ ਰੋਟੀ, ਮੈਂ ਤਾਂ ਖਾ ਲਈ।
ਬਸ।
ਉਹ ਨਾਲੇ ਫੋਨ ਤੇ ਨਾ ਲੱਗਿਆ ਨਹੀਂ ਹੁਣ, ਸੋ ਜੀ ਆਪਦਾ, ਕੱਲ ਨੂੰ ਕੰਮ ਤੇ ਵੀ ਜਾਣਾ ਗਾ।